ਹੁਣ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਮੰਨ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਵੱਲੋਂ ਸੱਤਾ ਤੇ ਪਿੰਦੀ ਦੇ ਨਾਲ ਮਿਲ ਕੇ ਨਸ਼ਾ ਤਸਕਰੀ ਕੀਤੀ ਗਈ। ਆਗੂਆਂ ਵੱਲੋਂ ਵੱਖ-ਵੱਖ ਚੈਨਲਾਂ ਤੇ ਖੁਲਾਸੇ ਕੀਤੇ ਜਾ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਾਰਨ ਦਾ ਕਾਰਨ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਮੁੱਖ ਕਾਰਨ, ਮੁੱਖ ਰੀਜਨ Bikram Majithia ਅਤੇ Bikram Majithia ਦੇ ਕਾਰੇ ਕਾਰਨਾਮੇ। ਚਾਹੇ ਸੁਖਬੀਰ ਸਿੰਘ ਬਾਦਲ ਹੈ ਤੇ ਚਾਹੇ Bikram Majithia ਹੈ, ਇਹਨਾਂ ਦੋਵਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਸੱਤਿਆਨਾਸ਼ ਕੀਤਾ ਗਿਆ। ਇਹਨਾਂ ਦੋਹਾਂ ਆਗੂਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬੇੜੀ ਦੇ ਵਿੱਚ ਵੱਟੇ ਪਾਏ। ਹਾਲਾਂਕਿ Bikram Majithia ਦੀ ਤਾਂਘ ਸੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਣਾ, ਕਿਉਂਕਿ ਜੇਕਰ ਜਾਇਦਾਦ ਦੀ ਗੱਲ ਕਰੀਏ, ਜੇਕਰ ਖਰਚੇ ਦੀ ਗੱਲ ਕਰੀਏ ਤਾਂ Bikram Majithia ਖਰਚਾ ਕਰ ਸਕਦੇ ਸੀ ਇਕੱਲੇ ਹੀ, ਕਿਉਂਕਿ 55,000 ਕਰੋੜ ਰੁਪਏ ਦੀ ਇਨਵੈਸਟਮੈਂਟ, ਇਹ ਖੁਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਇਨਵੈਸਟਮੈਂਟ ਹੈ 55,000 ਕਰੋੜ ਦੀ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹ 55,000 ਦਾ ਹੁਣ ਹਿਸਾਬ ਕਿਤਾਬ ਲੈਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਨਿਗਾਹ ਸਿਰਫ ਤੇ ਸਿਰਫ Bikram Majithia, Bikram Majithia ਦੇ ਪਰਿਵਾਰ, ਸੁਖਬੀਰ ਸਿੰਘ ਬਾਦਲ ਅਤੇ Bikram Majithia ਦੇ ਸਹੁਰਾ ਪਰਿਵਾਰ ਤੇ ਹੈ। ਜਿਵੇਂ ਹੀ ਕੋਈ ਉਹਨਾਂ ਨੂੰ ਘੁੰਡੀ ਲੱਭਦੀ ਹੈ, ਨਾਲ ਦੀ ਨਾਲ ਐਕਸ਼ਨ ਹੋ ਜਾਂਦਾ ਹੈ। ਹਾਲਾਂਕਿ ਗਜਪਤ ਗਰੇਵਾਲ ਨੂੰ ਦੋ ਵਾਰੀ ਸੰਮਨ ਜਾਰੀ ਹੋਏ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਿ ਭਈ ਤੁਸੀਂ ਤਲਬ ਹੋਵੋ Bikram Majithia ਨੂੰ ਲੈ ਕੇ ਅਤੇ ਤੁਹਾਡੀ ਜਿਹੜੀ ਫੈਕਟਰੀ ਸੀ ਗੋਰਖਪੁਰ ਦੇ ਵਿੱਚ, ਉਹਦੇ ਲਈ ਪੁੱਛਗਿੱਛ ਕਰਨੀ ਹੈ, ਤੁਹਾਡੀ ਵੀ ਇਨਵੋਲਵਮੈਂਟ ਹੈ ਪੈਸਿਆਂ ਦੇ ਲੈਣ ਦੇਣ ਦੇ ਵਿੱਚ। ਲੇਕਿਨ Bikram Majithia ਦੇ ਸਾਲੇ ਗਜਪਤ ਗਰੇਵਾਲ 2 ਦਿਨ ਬੀਤ ਜਾਣ ਦੇ ਬਾਵਜੂਦ ਵਿਜੀਲੈਂਸ ਵਿਭਾਗ ਦੇ ਸਾਹਮਣੇ ਤਲਬ ਨਹੀਂ ਹੋਏ। ਇਸ ਦਾ ਖਮਿਆਜ਼ਾ ਗਨੀਵ ਕੌਰ ਮਜੀਠੀਆ ਨੂੰ ਭੁਗਤਣਾ ਪਵੇਗਾ ਤੇ ਗਜਪਤ ਗਰੇਵਾਲ ਨੂੰ ਵੀ ਭੁਗਤਣਾ ਪਵੇਗਾ। ਉਧਰ ਬੀਬੀ ਜਗੀਰ ਕੌਰ ਨੇ ਇੱਕ ਨਿੱਜੀ ਚੈਨਲ ਉੱਤੇ ਇੰਟਰਵਿਊ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਸਾਲੇ ਜੀਜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਬੇੜੀਆਂ ਦੇ ਵਿੱਚ ਵੱਟੇ ਪਾਏ। ਜੇਕਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਛਵੀ ਖਰਾਬ ਹੋਈ ਹੈ, ਜੇਕਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਕਿਰਦਾਰ ਖਰਾਬ ਹੋਇਆ ਹੈ ਤੇ ਸੁਖਬੀਰ ਸਿੰਘ ਬਾਦਲ ਤੇ Bikram Majithia ਦੀ ਸਭ ਤੋਂ ਵੱਡੀ ਦੇਣ ਹੈ। ਲੋਕਾਂ ਨੇ ਇਸ ਕਰਕੇ ਨਹੀਂ ਵੋਟਾਂ ਪਾਈਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਵਿੱਚ ਮਣਾਂ ਮੂੰਹੀ ਨਹੀਂ, ਕੁਇੰਟਲਾਂ ਮੂੰਹੀ ਚਿੱਟਾ ਵਿਕਿਆ ਹੈ। ਹਾਲਾਂਕਿ ਬੋਨੀ ਅਜਨਾਲਾ ਤੇ ਤਨਵੀਰ ਗਿੱਲ ਨੇ ਵੀ ਕਿਹਾ ਹੈ ਕਿ ਸੱਤਾ ਤੇ ਪਿੰਦੀ ਜੋ ਇੰਟਰਨੈਸ਼ਨਲ ਡਰੱਗ ਤਸਕਰ ਸੀ, ਜੋ ਚਿੱਟੇ ਦੇ ਵਪਾਰੀ ਸੀ, ਉਹ Bikram Majithia ਦੇ ਆੜੀ ਸੀ, ਪੱਗ ਵੱਟ ਭਰਾ ਬਣੇ ਹੋਏ ਸੀ। Bikram Majithia ਘਰੇ ਰਹਿੰਦੇ ਸੀ, Bikram Majithia ਦੇ ਘਰ ਦੇ ਵਿੱਚ ਖਾਣ ਪੀਣ ਦਾ ਉਹਨਾਂ ਦਾ ਪ੍ਰਬੰਧ ਕੀਤਾ ਜਾਂਦਾ ਸੀ ਅਤੇ Bikram Majithia ਜੋ ਵੀ ਕੰਮ ਕਰਦੇ ਸੀ, ਸੱਤੇ ਤੇ ਪਿੰਦੀ ਤੋਂ ਬਿਨਾਂ ਪੁੱਛੇ ਬਿਨਾਂ ਨਹੀਂ ਕਰਦੇ ਸੀ। ਕੀ ਪੰਜਾਬ ਸਰਕਾਰ ਸਾਰੀ ਜਾਇਦਾਦ ਕੁਰਕ ਕਰੇਗੀ? ਕੀ ਪੰਜਾਬ ਸਰਕਾਰ ਵੱਲੋਂ ਬਲਡੋਜ਼ਰ ਚਲਾਇਆ ਜਾਵੇਗਾ? ਕੀ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ, ਪਹਿਲਾਂ 540 ਕਰੋੜ ਰੁਪਏ ਦਾ ਮੁੱਦਾ ਸੀ, ਹੁਣ ਮਾਮਲਾ ਹੈ 700 ਕਰੋੜ ਰੁਪਏ ਦਾ, ਕੀ 700 ਕਰੋੜ ਰੁਪਏ ਜਲਦੀ ਤੋਂ ਜਲਦੀ ਰਿਕਵਰ ਕੀਤਾ ਜਾਵੇਗਾ? ਕਿਉਂਕਿ 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ ਜਿੰਨੇ ਵੀ Bikram Majithia ਦੇ ਰਿਸ਼ਤੇਦਾਰ ਨੇ, ਜਿੰਨੇ ਵੀ Bikram Majithia ਦੇ ਸਾਕ ਸੰਬੰਧੀ ਨੇ, ਉਹਨਾਂ ਸਾਰਿਆਂ ਦੇ ਹਵਾਲੇ ਦਿੱਤੇ ਗਏ ਨੇ, ਕਿਉਂਕਿ 400 ਤੋਂ ਵੱਧ ਖਾਤਿਆਂ ਦੇ ਵਿੱਚ ਲੈਣ ਦੇਣ ਕੀਤਾ ਗਿਆ ਹੈ Bikram Majithia ਅਤੇ Bikram Majithia ਦੇ ਪਰਿਵਾਰ ਵੱਲੋਂ। ਉਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ, ਉਹ ਕਹਿੰਦੇ ਨੇ ਤੁਸੀਂ Bikram Majithia ਨੂੰ ਛੱਡੋ, ਉਹਦੇ ਘਰ ਦੇ ਤਾਂ ਬੁਲਡੋਜ਼ਰ ਚੱਲਣਾ ਹੀ ਚੱਲਣਾ ਹੈ। ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਵੀ ਘਰ ਤੇ ਵੀ ਚੱਲ ਸਕਦਾ ਹੈ। ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਸੁੱਖ ਵਿਲਾਸ ਇਹਨਾਂ ਨੇ ਬਣਾਇਆ, ਉੱਥੇ ਮੈਂ ਸਰਕਾਰੀ ਸਕੂਲ ਬਣਾਉਣਾ ਹੈ। ਇਹ ਪੰਜਾਬ ਦਾ ਪਹਿਲਾ ਸਕੂਲ ਹੋਵੇਗਾ ਕਿ ਸਕੂਲ ਦੇ ਵਿੱਚ ਪੂਲ ਹੋਣ, ਸਵਿਮਿੰਗ ਪੂਲ ਹੋਣਗੇ ਬੱਚਿਆਂ ਵਾਸਤੇ। ਫਾਈਲਾਂ ਜਿਵੇਂ ਜਿਵੇਂ ਹੱਥ ਵਿੱਚ ਆ ਰਹੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਵੀ ਕਾਰਵਾਈਆਂ ਕਰਨੀਆਂ ਚਾਹੁੰਦੇ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ, ਕਿਉਂਕਿ ਇਹਨਾਂ ਨੇ ਪੁੱਠੇ ਸਿੱਧੇ ਹੱਥ ਮਾਰ ਕੇ ਪੈਸਾ ਹੀ ਇੰਨਾ ਕੁ ਬਣਾਇਆ ਕਿ ਉਹ ਪੈਸਾ ਬੇਸਹਾਬੇ ਪੈਸੇ ਦਾ ਹਿਸਾਬ ਸਿਰਫ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਇਹਨਾਂ ਕੋਲੋਂ ਲੈਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰੇਕ ਸਟੇਜ ਉੱਤੇ ਕਹਿੰਦੇ ਨੇ ਕਿ ਰੰਗ ਬਰੰਗੀਆਂ ਮੱਛੀਆਂ, ਵੱਡੇ ਵੱਡੇ ਮਗਰਮੱਛ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਰਡਾਰ ਤੇ ਹੋਣਗੇ। Bikram Majithia ਦੇ ਨਾਲ ਨਾਲ ਉਹਨਾਂ ਦੇ ਸਹੁਰਾ ਪਰਿਵਾਰ, ਖਾਸ ਕਰਕੇ ਉਹਨਾਂ ਦੇ ਸਾਲਾ ਸਾਹਿਬ ਗਜਪਤ ਗਰੇਵਾਲ ਉੱਤੇ ਵੀ ਕਾਰਵਾਈ ਹੋਵੇਗੀ। ਗਨੀਵ ਕੌਰ ਮਜੀਠੀਆ ਨੂੰ ਤਾਂ ਸਮਨ ਆਲਰੇਡੀ ਜਾਰੀ ਕਰ ਦਿੱਤੇ ਨੇ, ਭਾਵੇਂ ਗਨੀਵ ਕੌਰ ਮਜੀਠੀਆ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ ਹੈ, ਲੇਕਿਨ ਇਸ ਦੇ ਬਾਵਜੂਦ ਵੀ ਮਾਲ ਵਿਭਾਗ ਇੱਕ ਵਾਰ ਫਿਰ ਕਾਰਵਾਈ ਕਰੇਗਾ, ਫਿਰ ਡਾਕੂਮੈਂਟ ਮੰਗੇ ਜਾਣਗੇ, ਯਾਨੀ ਕਿ ਸਾਰੀ ਪ੍ਰਾਪਰਟੀ ਦੇ ਹਵਾਲੇ ਹੁਣ ਗਨੀਵ ਕੌਰ ਮਜੀਠੀਆ ਕੋਲੋਂ ਵੀ ਮਿਲਣਗੇ, ਭਾਵੇਂ ਚੈਲੰਜ ਕੀਤਾ ਗਿਆ ਹੈ। ਮਾਲ ਮਹਿਕਮਾ ਜਾਂ ਪੰਜਾਬ ਦੇ ਮੁੱਖ ਮੰਤਰੀ, ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਮੰਗ ਸਕਦੇ ਨੇ। ਜਿੰਨੀਆਂ ਕੁ ਜਾਇਦਾਦਾਂ ਦੇ ਖੁਲਾਸੇ ਹੋਏ ਨੇ, ਉਹਨਾਂ ਜਾਇਦਾਦਾਂ ਨੂੰ ਲੈ ਕੇ ਜੇਕਰ ਕਾਨੂੰਨ ਉਸ ਤੇ ਪੂਰੀ ਤਰ੍ਹਾਂ ਜਿਹੜਾ ਹੈ ਉਸ ਤੇ ਲਾਗੂ ਕਰਦਾ ਹੈ, ਐਕਸ਼ਨ ਲੈਂਦਾ ਹੈ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਸਾਨੂੰ ਭਾਰਤ ਦੇ ਕਾਨੂੰਨ ਉੱਤੇ ਮਾਣ ਹੈ, ਕਾਨੂੰਨ ਇਹਨਾਂ ਨੂੰ ਲੰਮੀ ਤੋਂ ਲੰਮੀ ਸਜ਼ਾ ਦੇਵੇਗਾ।